ਆਇਕੁਰ ਜਿੱਕਾ ਖਾਲਸਾ ਵਾਇਕੁਰ ਜਿੱਕੀ ਫਤਿਹ ਬਾਇਆ ਮਤਪਾਲ ਸਿੰਘ ਮੈਰੋ ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਗੇ ਮੈਂ ਵੀ ਠੀਕ ਠਾਕ ਆ ਤੇ ਮੈਨੂੰ ਸੁਨੇਹਾ ਪਹੁੰਚਦਾ ਹੋਇਆ ਇੱਕ ਬੱਚੀ ਦਾ ਵੀਡੀਓ ਦੇਖੀ YouTube ਤੇ ਸਿੰਘ ਨੇ ਲਕਾਈ ਕਿਸੇ ਨੇ ਤੇ ਬਹੁਤ ਮਾੜੀ ਗੱਲ ਆ ਪੰਜਾਬ ਦੇ ਵਿੱਚ ਇਤਣੀਆਂ ਘਟਨਾਵਾਂ ਵਧ ਰਹੀਆਂ ਨੇ ਚਲੋ ਅਸੀਂ ਵੀ ਚਾਹੇ ਇਦਾਂ ਦੀ ਇੱਕ ਲੜਾਈ ਲੜੀ ਸੀ ਲੜਦੇ ਸੀਗੇ ਤੇ ਚਲੋ ਉਸੇ ਦਾ ਹੀ ਭਗਤ ਰਹੇ ਆ ਤੇ ਉਸ ਬੱਚੀ ਦਾ ਸਨੇਹਾ ਸਾਡੇ ਤੱਕ ਪਹੁੰਚ ਗਿਆ ਤੇ ਕੋਈ ਨਾ ਅਸੀਂ ਦੇਖਦੇ ਹਾਂ ਸਾਰੇ ਪੱਖ ਵੇਖਾਂਗੇ ਤੇ ਹੋ ਸਕਦਾ ਮੁੰਡਾ ਵੀ ਕੋਈ ਬਿਆਨ ਦੇ ਉਕਾ ਪਰ ਜੇ ਬੱਚੀ ਨੇ ਬਿਨਾ ਫੇਸ ਕਵਰ ਕੀਤੇ ਇੰਨਾ ਕੁਝ ਮੰਨ ਵੀ ਲਿਆ ਇਹ ਦੱਸਿਆ ਵੀ ਉਹ ਵੀਡੀਓ ਜੋ ਹੈ ਨੇ ਮੈਂ ਤਾਂ ਵੀਡੀਓ ਦੇਖਿਆ ਨਹੀਂ ਹੈ ਚਲੋ ਹੋਣਗੀਆਂ ਕੁਛ ਤਾਂ ਵੀ ਇਸ ਮੁੰਡੇ ਨਾਲ ਹੀ ਆ ਤੇ ਇਸ ਮੁੰਡੇ ਦਾ ਜੋ ਡਾਟਾ ਅਸੀਂ ਚੈੱਕ ਕਰਵਾ ਲਿਆ ਤੇ ਬਹੁਤ ਮਾੜੀ ਗੱਲ ਆ ਪੁਲਿਸ ਨੂੰ ਐਕਸ਼ਨ ਕਰਨਾ ਚਾਹੀਦਾ ਪੁਲਿਸ ਪਹਿਲਾਂ ਵੀ ਸਾਰਿਆਂ ਤੇ ਐਕਸ਼ਨ ਕਰਦੀ ਆ ਤੇ ਉਹ ਤਾਂ ਪੁਲਿਸ ਦਾ ਹੱਕ ਹੁੰਦਾ ਵਾ ਪਰਚਾ ਦਰਜ ਕਰਨਾ ਕੌਣ ਬੇਕਸੂਰ ਆ ਕਸੂਰਵਾਰ ਆ ਕੋਰਟ ਦਾ ਗਾਂ ਫਰਜ ਬਣ ਜਾਂਦਾ ਜਲੰਧਰ ਦੀ ਪੁਲਿਸ ਤੇ ਜੋ ਪੰਜਾਬ ਸਰਕਾਰ ਆ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਅਸੀਂ ਵੀ ਜੋ ਇਹ ਘਟਨਾ ਵਾਪਰੀ ਆ ਮਸਲਾ ਚੱਲ ਰਿਹਾ ਵਾ ਉਹਨੂੰ ਪਹਿਰ ਦੇ ਆਧਾਰ ਤੇ ਹੱਲ ਕੀਤਾ ਜਾਵੇ ਇੱਕ ਧੀ ਧਿਆਣੀ ਦੀ ਜਿੱਥੇ ਦਾ ਮਸਲਾ ਵਾ ਪਰਿਵਾਰ ਦਾ ਮਸਲਾ ਵਾ ਤੇ ਜਲੰਧਰ ਦੀ ਪੁਲਿਸ ਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਪਰਚਾ ਦਰਜ ਕਰਨਾ ਚਾਹੀਦਾ ਜਿੱਦਾਂ ਸਾਰਿਆਂ ਤੇ ਹੁੰਦੇ ਆ ਪਰਚਾ ਦਰਜ ਇਹ ਵੀ ਵਿਆਹ ਦਾ ਝਾਂਸਾ ਦੇ ਕੇ ਕੁੜੀ ਦੇ ਨਾਲ ਨਜਾਇਜ਼ ਰਿਸ਼ਤੇ ਬਣੇ ਆ ਚਾਹੇ ਕੁੜੀ ਕਿਵੇਂ ਵੀ ਆ ਅਸੀਂ ਨਹੀਂ ਕਹਿੰਦੇ ਕੁੜੀ ਸਹੀ ਆ ਜਾਂ ਕੁੜੀ ਗਲਤ ਆ ਪਰ ਅਸੀਂ ਇਸ ਕੇਸ ਨੂੰ ਦੇਖਾਂਗੇ ਕਿਉਂਕਿ ਕੁੜੀ ਦੇ ਅਸੀਂ ਨਿੱਜੀ ਚੀਜ਼ਾਂ ਬਣ ਤੋਂ ਜਾਣੂ ਨਹੀਂ ਹੈਗੇ ਤੇ ਉਹਨੇ ਮੰਨਿਆ ਵੀ ਉਹ ਵੀਡੀਓ ਸੱਚੀਆਂ ਨੇ ਤੇ ਉਸ ਮੁੰਡੇ ਨਾਲ ਹੀ ਨੇ ਮੁੰਡੇ ਦਾ ਡਾਟਾ ਮੁੰਡੇ ਦੀਆਂ ਫੋਨ ਆਈਡੀਆਂ ਸਭ ਕੁਝ ਟਰੇਸ ਕਰ ਸਕਦੇ ਆ ਪੁਲਿਸ ਕੋਲ ਸਭ ਕੁਝ ਹੈ ਤੇ ਇੱਕ ਜੋ ਇੰਦਰ ਆ ਮੁੰਡਾ ਉਹਨਾਂ ਨੇ ਇਸ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨਹੀਂ ਦਾਲੀਆਂ ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਾਜਾਇਜ਼ ਸਬੰਧ ਬਣਾਉਣ ਸੰਬੰਧੀ ਫਿਰ ਇਹ ਨਿਯਾਇਸਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ ਘਰੇ ਆ ਕੇ ਹਮਲਾ ਕਰਨ ਸੰਬੰਧੀ ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ ਤੇ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸੰਬੰਧੀ ਜੋ ਇਹ ਤਾਰਾਵਾ ਬਣਦੀਆਂ ਨੇ ਉਹ ਤਾਰਾਵਾ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆ ਪਹਿਣਾ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ ਸਰਕਾਰਾਂ ਤੇ ਯਕੀਨ ਨਾ ਕਰਨ ਫਿਰ ਸਾਡੇ ਤੇ ਜਦੋਂ ਸਾਡਾ ਨਾਮ ਆਉਂਦਾ ਵਿੱਚ ਫਿਰ ਅਸੀਂ ਤਾਂ ਕੁਛ ਨਾ ਕੁਛ ਵੇਖਾਂਗੇ ਕਰਾਂਗੇ ਫਿਰ ਸਾ ਅਸੀਂ ਤਾਂ 302 ਚ ਹੀ ਪਾਵਾਂਗੇ ਹੁਣ ਫਿਰ ਅਸੀਂ ਤਾਂ ਮਰੇ ਵੀ ਆ ਖਤਮ ਹੋਏ ਵੀ ਆ ਵੀ ਕੋਈ ਨਾ ਜੀ ਤੁਸੀਂ ਸਾਨੂੰ ਇਸੇ ਢਲ ਢਾਲ ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਨਿਆਂ ਸਾਫ ਜਰੂਰ ਦਵਾਵਾਂਗੇ ਇਸ ਤੋਂ ਪਹਿਲਾਂ ਸਾਡੇ ਵਾਲਾ ਨਿਆਂ ਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗਵਰਨਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ ਉਹਨੂੰ ਫੜ ਕੇ ਤੇ ਇਹਨਾਂ ਦਾ ਆਮੋ ਸਾਹਮਣਾ ਕਰਾਇਆ ਜਾਵੇ ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ ਜਿਸ ਦਿਨ ਕੁੜੀ ਦੇ ਘਰ ਇੱਟਾ ਰੋੜੇ ਚੱਲੇ ਆ ਮੁੰਡੇ ਦੀ ਗੱਡੀ ਆਈ ਆ ਉਸ ਦਿਨ ਦਾ ਲੋਕੇਸ਼ਨ ਆ ਕਢਾਈਆਂ ਜਾਣ ਮੁੰਡੇ ਦੀ ਲੋਕੇਸ਼ਨ ਉਤੋਂ ਦੀ ਕੋਈ ਆ ਉਸ ਗੱਡੀ ਦੇ ਰਾਹ ਦੇ ਸੀਸੀਟੀਵੀ ਕੈਮਰੇ ਚੈੱਕ ਕਰਾਈ ਜਾਣ ਫੋਰਚੂਨਰ ਉਹੀ ਆਈ ਸੀਗੀ ਤੇ ਪੁਲਿਸ ਨੂੰ ਪੁਲਸ ਤੋਂ ਕੀ ਲੋ ਕਿਆ ਪੁਲਸ ਨੂੰ ਸਾਰਾ ਕੁਝ ਹੀ ਪਤਾ ਹੁੰਦਾ ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ ਇੱਕ ਬੱਚੀ ਨੂੰ ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਐਵੇਂ ਕਿ ਇੱਜਤ ਆ ਜਿਹੜੀ ਪੰਜਾਬ ਦੀ ਦੋਨੇ ਪੰਜਾਬ ਦੇ ਵਸਨੀਕ ਨੇ ਚਾਹੇ ਉੱਧਰ ਹੋਜੋ ਚਾਹੇ ਉੱਧਰ ਹੋਜੋ ਇੱਜਤ ਪੰਜਾਬ ਦੀ ਕੋਈ ਖਰਾਬ ਹੋ ਰਹੀ ਆ ਪੰਜਾਬ ਚ ਇਦਾਂ ਦੀਆਂ ਕਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ ਉਹਨੂੰ ਪਤਾ ਵਾ ਜੋ ਉਹਨੂੰ ਕੋਦਰ ਦੇ ਵਿੱਚ ਉਹ ਕਰ ਰਿਹਾ ਜਿਹੜੀ ਜਿਹੜੀ ਬੱਚੀ ਨਾ ਕੀਤਾ ਉਹਨਾਂ ਦੇ ਵੀ ਸਾਡੇ ਤੱਕ ਸਨੇਹੇ ਪਹੁੰਚ ਗਏ ਆ ਜਾਂ ਇੱਕ ਹੋਰ ਕੁੜੀ ਸੀਗੀ ਆਪਾਂ ਕਿਉਂ ਕਿਸੇ ਬੱਚੀ ਦਾ ਨਾਮ ਲੈਣਾ ਉਹਨਾਂ ਦਾ ਵੀ ਸਨੇਹਾ ਪਹੁੰਚਿਆ ਤੇ ਡਟਿਆ ਰਵੇ ਤਾਂ ਵਧੀਆ ਗੱਲ ਆ ਬਾਕੀ ਕੋਈ ਨਾ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ ਹੈ ਤੇ ਉਹਨੂੰ ਰੱਖਣਾ ਚਾਹੀਦਾ ਤੇ ਦੇਖੋ ਅੱਗੇ ਕੀ ਹੁੰਦਾ ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ ਵੀ ਇਹੀ ਕਹਿਣਾ ਚਾਹੁੰਦਾ ਜੇ ਬੱਚੀ ਨੇ ਸਾਡਾ ਨਾਮ ਲਿਆ ਵਾ ਤੇ ਜਿਹੜੀ ਪੰਜਾਬ ਪੁਲਿਸ ਹੈਗੀ ਆ ਤੇ ਪੰਜਾਬ ਸਰਕਾਰ ਆ ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਤੇ ਜਿਹੜੇ ਹੈਗੇ ਆ ਗਾਂ ਵਾਲੇ ਬੰਦੇ ਹੈਗੇ ਉਹਨੂੰ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਜਾਓ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫੈਟ ਕੀਤੀ ਜਾ ਸਕਦੀ ਵੀ ਜੇ ਕਿਸੇ ਨਾਲ ਬੱਚੇ ਨਾਲ ਇਦਾਂ ਹੁੰਦਾ ਤੇ ਉਹ ਗਾਂ ਪਈ ਇਦਾਂ ਹੋ ਸਕਦਾ ਕਾਰਵਾਈ ਹੋ ਸਕਦੀ ਆ ਕਿ ਜੇ ਇਹ ਥੋੜੇ ਕਿ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ ਗੱਲ ਦਾ ਵੀ ਪ੍ਰਭ ਇਸ ਇਲਾਕਾ ਵਿੱਚੇ ਨਹੀਂ ਜਾਂਦਾ ਜਾਂ ਪ੍ਰਭ ਇੰਡੀਆ ਛੱਡ ਜਾਂਦਾ ਕਿਤੇ ਹੋਰ ਚਲਿਆ ਜਾਂਦਾ ਤੇ ਇਹ ਨਗੇਲੀ ਗਵਰਨਮੈਂਟ ਦੀ ਤੇ ਪੰਜਾਬ ਪੁਲਿਸ ਦੀ ਹੋਊਗੀ ਦੂਜੀ ਗੱਲ ਜੇ ਇਸ ਬੱਚੀ ਨੂੰ ਨਿਆਂ ਨਹੀਂ ਮਿਲਦਾ ਤੇ ਭਾਈ ਇਹਨੇ ਵਿਚਾਰੇ ਨੇ ਸਾਡਾ ਨਾਮ ਲਿਆ ਵਾ ਤੇ ਅਸੀਂ ਜ਼ਰੂਰ ਇਹ ਲੜਾਈ ਲੜਾਂਗੇ ਤੇ ਬੱਚਿਆਂ ਨੂੰ ਅਸੀਂ ਇਸ ਨੇ ਆਡੀਓ ਰਾਹੀਂ ਸਨੇਹਾ ਦੇਣਾ ਚਾਹੁੰਦੇ ਆਂ ਵੀ ਛੋਟਾ ਸਾਨੂੰ ਜੋ ਹੈ ਤੁਸੀਂ ਬੇਨਤੀ ਕੀਤੀ ਆ ਅਸੀਂ ਹੁਕਮ ਸਮਝ ਕੇ ਫਿਰ ਐਕਸ਼ਨ ਲਾਵਾਂਗੇ ਤੇ ਅਸੀਂ ਨਹੀਂ ਦੇਖਣਾ ਜ਼ੂਰੀ ਨਹੀਂ ਹੈ ਸਰਕਾਰ ਇਦਾਂ ਦੂਰਾ ਮਾਪਦੰਡ ਨਾ ਰੱਖੇ ਵੀ ਜਿਹੜੇ ਗਰੀਬ ਬੱਚੇ ਹੁੰਦੇ ਉਹਨਾਂ ਤੇ ਰਾਤੋ-ਰਾਤ ਪਰਚਾ ਹੋ ਜਾਂਦਾ ਜਿਹੜੇ ਕਰੋੜਾਪਤੀ ਹੁੰਦੇ ਆ ਉਹਨਾਂ ਲਈ ਇਨੇ ਦਿਨ ਕਿਉਂ ਪਾਏ ਗਏ 2 ਮਹੀਨਿਆਂ ਦੇ ਠੀਕ ਆ ਸਾਡੇ ਲਈ ਸਾਰੇ ਇੱਕੋ ਜਿਹੇ ਆ ਜਿਹੜਾ ਹੈਗਾ ਜੁਰਮ ਕਰਨ ਵਾਲਾ ਉਹ چاہے ਰਾਜੇ ਦਾ ਹੀ ਮੁੰਡਾ ਹੋਵੇ ਤੇ ਉਹ ਸਾਡੇ ਲਈ ਇੱਕ ਅੱਖ ਨਾਲ ਹੀ ਦੇਖਣ ਵਾਲੇ ਬੰਦੇ ਆ ਤੇ ਕੋਈ ਨਾ ਤੁਸੀਂ ਵੇਖੋ ਅਸੀਂ ਦੇਖਦੇ ਆਂ ਇੱਕ ਦੋ ਦਿਨ ਵੇਖਦੇ ਆਂ ਤੇ ਫਿਰ ਭਾਈ ਕੋਈ ਨਾ ਕੋਈ ਤਾਂ ਅਸੀਂ ਕੋਈ ਨਾ ਕੋਈ ਤਾਂ ਕਰਾਂਗੇ ਸਾਨੂੰ ਕਰਨਾ ਹੀ ਪੈਣਾ ਇਦਾਂ ਨਹੀਂ ਹੈਗਾ ਇਦਾਂ ਪੰਜਾਬ ਲਈ ਜੇ ਤੁਰਿਆ ਤੇ ਪੰਜਾਬ ਲਈ ਲੜਾਂਗੇ ਇਹ ਵੀ ਬੱਚੀ ਪੰਜਾਬ ਦੀ ਆ ਤੇ ਇਹ ਬੱਚੀ ਦੇ ਪਰਿਵਾਰ ਨੂੰ ਵੀ ਕਹਿੰਨੇ ਆ ਤੁਸੀਂ ਬੱਚਿਆਂ ਦਾ ਧਿਆਨ ਰੱਖਿਆ ਕਰੋ ਇਦਾਂ ਜਾਣਾ ਨਹੀਂ ਚਾਹੀਦਾ ਸੀਗਾ ਜਿੱਦਾਂ ਉਹ ਬੱਚੀ ਗਈ ਆ ਉਤੇ ਚਲੋ ਵਿਸ਼ਵਾਸ ਕਰਕੇ ਗਈ ਆ ਵੀ ਉਹਦੇ ਨਾਲ ਉਹਨੇ ਵਿਆਹ ਕਰਾਉਣਾ ਤੇ ਬਾਕੀ ਚਲੋ ਖਿਆਲ ਰੱਖਿਆ ਕਰੋ ਸਾਰੇ ਜਾਣੇ ਆਪਣੇ ਬੱਚਿਆਂ ਦਾ ਤੇ ਭੈਣਾਂ ਨੂੰ ਤੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਇਦਾਂ ਨਾ ਕਰੋ ਪੰਜਾਬ ਦੀਆਂ ਵਿੱਚ ਧਰਵਲੀ ਜਾਂਦੀਆਂ ਤੇ ਇਹ ਰਿਕਾਰਡ ਤੇ ਚੜ੍ਹੀ ਜਾਂਦੀਆਂ ਆਉਣ ਵਾਲੇ 100 ਸਾਲ ਨੂੰ 50 ਸਾਲਾਂ ਨੂੰ ਇਹ ਰਿਕਾਰਡ ਸਾਹਮਣੇ ਆਉਣਗੇ ਵੀ ਤੁਹਾਡੇ ਵਾਰਸੇ ਇਦਾਂ ਦੇ ਹੁੰਦੇ ਸੀ ਤੁਹਾਡੇ ਬੱਚੇ ਇਦਾਂ ਦੇ ਹੁੰਦੇ ਸੀ ਵੀ ਆਹ ਦੇਖ ਲਓ ਬੱਚੇ ਨੂੰ ਇੱਕ ਗੱਲ ਅਸੀਂ ਹੋਰ ਦੱਸਣਾ ਚਾਹੁੰਦੇ ਆਂ ਵੀ ਇੰਡੀਆ ਦਾ ਕੋਈ ਇੱਕ ਸਚਾਈ ਹੈ ਤੁਸੀਂ ਸਰਚ ਕਰ ਲਿਓ ਫੁੱਲਣ ਨਾਮ ਫੁੱਲਣ ਦੇਵੀ ਨਾਂ ਦੀ ਔਰਤਾਂ ਇੱਕ ਉਹਦਾ ਗਾਇਕ ਹੋਇਆ ਸੀ ਤੇ ਉਹਨੇ ਕਰ ਜਦੋਂ ਜੰਗਲ ਦਾ ਰੱਖ ਕਰ ਲਿਆ ਮਿਲ ਗਏ ਹੁਣਗੇ ਸਾਡੇ ਵਰਗੇ ਉਹਨਾਂ ਨੂੰ ਵੀ ਤੇ ਹਥਿਆਰਾਂ ਦੀ ਟ੍ਰੇਨਿੰਗ ਲੈ ਕੇ ਤੇ ਉਹਨੇ ਕਰੋ ਸਾਰੇ ਹੀ ਮਾਰਦੇ ਸੀ ਅਸੀਂ ਕਾਨੂੰਨ ਅਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਅਜਿਤ ਨੂੰ ਲੈ ਕੇ ਇਨਸਾਫ ਨੂੰ ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਆਂ ਵੀ ਅਸੀਂ ਜ਼ਰੂਰ ਆਵਾਂਗੇ ਮੈਂ ਆਵਾਂ ਜਾਂ ਸਾਡੇ ਬੰਦੇ ਆਉਣ ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਖਲਾਉਣ ਵਾਲੇ ਇੱਥੇ ਵੀਡੀਓ ਵਾਇਰਲ ਕਰਨ ਵਾਲੇ ਹਥਿਆਰ ਤੁਹਾਡੇ ਹੱਥ 'ਚ ਆਉਣਗੇ ਤੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਣੇ ਹੱਥੀਂ ਵੀ ਆਪਣੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੀਆਂ ਰੋਣਾ ਇਨਸਾਫ ਲੈਣਾ ਨਹੀਂ ਹੁੰਦਾ ਤੁਸੀਂ ਜੇ ਤੁਹਾਡੀ ਇੱਜ਼ਤ ਲੁੱਟੀ ਆ ਤੇ ਕਾਇਮ ਹੋ ਜੋ ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਿਵਾਇਆ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਨਿਵੇੜ ਦੇਵਾਂਗੇ ਕੋਈ ਨਾ ਵਾਰ-ਵਾਰ ਇੱਥੇ ਜੰਮਣਾ ਨਹੀਂ ਵਾਰ-ਵਾਰ ਮਰਨਾ ਨਹੀਂ ਇੱਕ ਵਾਰ ਆਇਆ ਇੱਕ ਵਾਰ ਜਾਣਾ ਤੇ ਪਤਾ ਲੱਗ ਜੇ ਵੀ ਸਾਡੀ ਇੱਜ਼ਤ ਨਾ ਵੀ ਕਿਸੇ ਨੇ ਕੁਲਵਾੜ ਕੀਤਾ ਸੀ ਤਾਂ ਜੋ ਹੋਰ ਵੀ ਪੈਣਾ ਨਹੀਂ ਬੱਚੀਆਂ ਨੇ ਜਾਂਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਇਤਿਹਾਸ ਨੂੰ ਵੀ ਯਾਦ ਰੱਖਣਗੀਆਂ ਵੀ ਹਾਂ ਵੀ ਯਾਰ ਵੀ ਇੱਕ ਕੁੜੀ ਦੀ ਇੱਜ਼ਤ ਕਿਸੇ ਨੇ ਇਸ ਤਰ੍ਹਾਂ ਲੁੱਟੀ ਸੀ ਤੇ ਉਸ ਕੁੜੀ ਨੇ ਆਪਦੀ ਇੱਜ਼ਤ ਲੁੱਟੀ ਇੱਜ਼ਤ ਦਾ ਬਦਲਾ ਆਪ ਲਿਆ ਤੇ ਆਪਦੇ ਹੱਥੀ ਲਿਆ ਤੇ ਉਸ ਉਸ ਸਮੇਂ ਲਈ ਕੋਈ ਬਹੁਤੀ ਅਡੀਕ ਕਰਨ ਦੀ ਲੋੜ ਨਹੀਂ ਜੇ ਸਰਕਾਰਾਂ ਨੇ ਨਾ ਐਕਸ਼ਨ ਲਿਆ ਪੁਲਿਸ ਨੇ ਨਾ ਐਕਸ਼ਨ ਲਿਆ ਤੇ ਬੱਚੀ ਨੂੰ ਕਹਿੰਦੇ ਤਿਆਰ ਨਹੀਂ ਸਾਰਾ ਕੁਝ ਭੇਜ ਦਿਆਂਗੇ ਹੋ ਸਕਦਾ ਮੈਂ ਆਪ ਹੀ ਖੁਦ ਆਵਾਂ ਜਿਵੇਂ ਮਰਜ਼ੀ ਆਵਾਂ ਫਿਰ ਮੈਂ ਪਹੁੰਚੂਗਾ ਤੇ ਆਪ ਇਹ ਜ਼ਰੂਰ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ